ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, Hepatitis C, ਜਿਹਨੂੰ ਅਸੀਂ ਕਾਲਾ ਪੀਲੀਆ ਵੀ ਕਹਿੰਦੇ ਆ, ਕੀ ਇਹਦਾ ਇਲਾਜ ਪੂਰੀ ਤਰ੍ਹਾਂ ਸੰਭਵ ਹੈ ਤੇ ਉਹ ਕਿਹੜੇ-ਕਿਹੜੇ ਲੱਛਣ ਆਉਂਦੇ ਜਦੋਂ ਮਰੀਜ਼ ਨੂੰ ਕਾਲਾ ਪੀਲੀਆ ਹੋ ਜਾਂਦਾ? ਤੇ ਇਹਦੇ ਅਸੀਂ ਅੱਜ ਇਲਾਜ ਦੀ ਵੀ ਗੱਲ ਕਰਾਂਗੇ, ਨਾਲ-ਨਾਲ ਉਹਨਾਂ ਤਰੀਕਿਆਂ ਦੀ ਗੱਲ ਕਰਾਂਗੇ ਜਿਨ੍ਹਾਂ ਨਾਲ ਇਸ ਤੋਂ ਬਚਿਆ ਜਾ ਸਕਦਾ। ਸੋ ਪੂਰੀ ਵੀਡੀਓ ਨੂੰ ਬੜੇ ਧਿਆਨ ਨਾਲ ਸੁਣਿਓ ਤੇ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਲਈ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਦੋਸਤੋ, ਸਾਡੇ ਪੰਜਾਬ 'ਚ ਬੜੀ ਤੇਜ਼ੀ ਨਾਲ ਵੱਧ ਰਿਹਾ ਹੈ ਕਾਲਾ ਪੀਲੀਆ, Hepatitis C। ਸੋ ਸਾਨੂੰ ਇਸ ਬਾਰੇ ਨੌਲੇਜ ਹੋਣਾ ਬੜਾ ਜ਼ਰੂਰੀ ਆ ਵੀ ਇਹ ਫੈਲਦਾ ਕਿਵੇਂ ਆ ਤੇ ਇਹਦਾ ਇਲਾਜ ਕੀ ਆ ਤੇ ਉਹ ਕਿਹੜੇ-ਕਿਹੜੇ ਲੱਛਣ ਆਉਂਦੇ ਜਦੋਂ ਕਾਲਾ ਪੀਲੀਆ ਹੋ ਜਾਂਦਾ। ਸੋ ਅੱਜ ਅਸੀਂ ਇਸ ਬਾਰੇ ਵਿਸਥਾਰ ਨਾਲ ਗੱਲ ਕਰਾਂਗੇ। ਦੋਸਤੋ, ਸਭ ਤੋਂ ਪਹਿਲਾਂ ਤਾਂ ਅਸੀਂ ਗੱਲ ਕਰਦੇ ਹਾਂ ਵੀ ਉਹ ਕਿਹੜੇ-ਕਿਹੜੇ ਕਾਰਨ ਬਣਦੇ ਆ ਜਿਨ੍ਹਾਂ ਨਾਲ ਮਰੀਜ਼ ਨੂੰ ਕਾਲਾ ਪੀਲੀਆ ਹੋ ਜਾਂਦਾ ਹੈ। ਦੋਸਤੋ, ਸਭ ਤੋਂ ਪਹਿਲਾਂ ਤਾਂ ਕਾਰਨ ਬਣਦਾ ਵੀ ਜੇ ਇੱਕੋ ਸੂਈ ਤੋਂ ਕਾਫੀ ਮਰੀਜ਼ਾਂ ਨੂੰ ਇੰਜੈਕਸ਼ਨ ਲਾ ਦਿੱਤਾ ਜਾਵੇ, ਜਾਂ ਕਹਿ ਲਓ ਵੀ ਜਿਹੜਾ ਟੀਕਾ ਲਗਾਇਆ ਜਾ ਰਿਹਾ ਏ ਉਹ ਸਟਰਲਾਈਜ਼ ਨਹੀਂ ਸੀਗਾ, ਉਹਨੂੰ ਪੂਰੀ ਤਰ੍ਹਾਂ ਕੀਟਾਣੂ ਰਹਿਤ ਨਹੀਂ ਕੀਤਾ ਗਿਆ। ਸੋ ਇਹ ਵੀ ਇੱਕ ਕਾਰਨ ਬਣਦਾ ਏ ਜਿਹਦੇ ਨਾਲ Hepatitis C ਹੋ ਜਾਂਦਾ, ਕਾਲਾ ਪੀਲੀਆ ਹੋ ਜਾਂਦਾ। ਦੋਸਤੋ, ਦੂਜਾ ਕਾਰਨ ਬਣਦਾ ਜਦੋਂ ਅਸੀਂ ਆਪਦਾ ਕਿਤੇ ਸਾਡੇ ਖੂਨ ਚੜ੍ਹਨਾ ਹੋਵੇ, ਖੂਨ ਚੜਾਉਣ ਜਾਂਦੇ ਹਾਂ, ਤਾਂ ਉਹ ਜਿਹੜਾ ਖੂਨ ਚੜ੍ਹਨਾ ਏ ਉਹਦਾ ਟੈਸਟ ਨਾ ਕੀਤਾ ਗਿਆ ਹੋਵੇ। ਤੇ ਦੋਸਤੋ, ਇੱਕ ਇਹਦਾ ਕਾਰਨ ਇਹ ਵੀ ਹੋ ਸਕਦਾ ਵੀ ਅਸੀਂ ਕਿਤੋਂ ਆਪਰੇਸ਼ਨ ਕਰਾਇਆ ਤੇ ਉੱਥੇ ਪ੍ਰੋਪਰ ਤਰੀਕੇ ਨਾਲ ਜਿਹੜੇ ਇੰਸਟਰੂਮੈਂਟ ਆ ਜਾਂ ਜਿਹੜੀ ਜਗ੍ਹਾ ਹੈ ਜਿੱਥੇ ਆਪਰੇਸ਼ਨ ਹੋਣਾ ਹੈ, ਉੱਥੇ ਸਟਰਲਾਈਜੇਸ਼ਨ ਪ੍ਰੋਪਰ ਨਹੀਂ ਹੋਈ, ਮਤਲਬ ਸਾਫ਼ ਸਫਾਈ ਪੂਰੀ ਤਰ੍ਹਾਂ ਇੰਸਟਰੂਮੈਂਟਾਂ ਦੀ ਜਾਂ ਜਗ੍ਹਾ ਦੀ, ਏਰੀਏ ਦੀ ਨਹੀਂ ਕੀਤੀ ਗਈ। ਸੋ ਇਹ ਵੀ ਇੱਕ ਕਾਰਨ ਬਣਦਾ ਏ ਸਾਨੂੰ ਕਾਲਾ ਪੀਲੀਆ ਹੋਣ ਦਾ, Hepatitis C ਹੋਣ ਦਾ। ਤੇ ਦੋਸਤੋ, ਜਿਹੜੇ ਲੋਕ ਟੈਟੂ ਬਣਾਉਂਦੇ ਆਪਦੇ ਸਰੀਰ ਤੇ, ਜੇ ਇੱਕੋ ਸੂਈ ਨਾਲ ਇੱਕ ਤੋਂ ਵੱਧ ਲੋਕਾਂ ਨੂੰ ਟੈਟੂ ਬਣਾਏ ਜਾਣ, ਇਹਦੇ ਨਾਲ ਵੀ ਕਾਲਾ ਪੀਲੀਆ ਹੋਣ ਦਾ ਖਤਰਾ ਹੋ ਜਾਂਦਾ ਹੈ, Hepatitis C ਹੋਣ ਦਾ। ਦੋਸਤੋ, ਹੁਣ ਜਿਹੜੇ ਕਾਰਨ ਦੀ ਅਸੀਂ ਗੱਲ ਕਰ ਰਹੇ ਹਾਂ, ਉਹ ਸਭ ਤੋਂ ਵੱਡਾ ਕਾਰਨ ਆ ਪੰਜਾਬ 'ਚ Hepatitis C ਫੈਲਣ ਦਾ, ਕਾਲਾ ਪੀਲੀਆ ਫੈਲਣ ਦਾ। ਦੋਸਤੋ, ਜਿਹੜੇ ਲੋਕ ਨਸ਼ੇ ਕਰਦੇ ਆ, ਉਹ ਇੱਕੋ ਸੂਈ ਤੋਂ ਸਾਰੇ ਮਤਲਬ ਵਰਤਦੇ ਰਹਿੰਦੇ, ਇੱਕੋ ਸੂਈ ਨਾਲ ਨਸ਼ਾ ਕਰਦੇ ਰਹਿੰਦੇ ਆ। ਸੋ ਇਹ ਸਭ ਤੋਂ ਵੱਡਾ ਕਾਰਨ ਆ ਜਿਹਦੇ ਕਰਕੇ Hepatitis C, ਕਾਲਾ ਪੀਲੀਆ ਫੈਲ ਰਿਹਾ ਸਾਡੇ ਪੰਜਾਬ 'ਚ। ਆਓ ਦੋਸਤੋ, ਹੁਣ ਅਸੀਂ ਇਹਦੇ ਲੱਛਣਾਂ ਦੀ ਗੱਲ ਕਰਦੇ ਹਾਂ ਵੀ ਜੇ ਕਾਲਾ ਪੀਲੀਆ ਹੋ ਜੇ, Hepatitis C ਹੋ ਜੇ, ਤਾਂ ਉਹ ਕਿਹੜੇ ਲੱਛਣ ਆਉਣਗੇ ਸਾਡੇ ਸਰੀਰ 'ਚ। ਦੋਸਤੋ, ਲੱਛਣ ਆਉਣ ਲੱਗੇ Hepatitis C ਦੇ ਥੋੜਾ ਸਮਾਂ ਲੱਗ ਜਾਂਦਾ, ਟਾਈਮ ਲੱਗ ਜਾਂਦਾ। ਤੇ ਇਹਦੇ ਵਿੱਚ ਜਿਹੜੇ ਲੱਛਣ ਆਉਂਦੇ ਆ, ਮਰੀਜ਼ ਨੂੰ ਹਲਕਾ ਹਲਕਾ ਬੁਖਾਰ ਰਹਿਣਾ ਸ਼ੁਰੂ ਹੋ ਜਾਂਦਾ ਏ, ਸਰੀਰਕ ਟੁੱਟ ਭੱਜ ਰਹਿਣੀ ਸ਼ੁਰੂ ਹੋ ਜਾਂਦੀ ਆ ਤੇ ਉਹਦੇ ਜੋੜਾਂ 'ਚ ਵੀ ਦਰਦ ਰਹਿਣਾ ਸ਼ੁਰੂ ਹੋ ਜਾਂਦਾ। ਇਹਦੇ ਨਾਲ ਨਾਲ ਮਰੀਜ਼ ਦਾ ਜੀ ਮਚਲਾਉਣਾ ਸ਼ੁਰੂ ਹੋ ਜਾਂਦਾ ਏ, ਉਹਦਾ ਉਲਟੀ ਵਾਲਾ ਮਨ, ਉਹਨੂੰ ਉਲਟੀਆਂ ਵੀ ਲੱਗ ਜਾਂਦੀਆਂ। ਤੇ ਦੋਸਤੋ, ਭੁੱਖ ਵੀ ਘੱਟ ਲੱਗਣੀ ਸ਼ੁਰੂ ਹੋ ਜਾਂਦੀ ਆ ਤੇ ਜਿਹੜਾ ਪਿਸ਼ਾਬ ਆ ਉਹ ਵੀ ਡਾਰਕ ਆਉਣਾ ਸ਼ੁਰੂ ਹੋ ਜਾਂਦਾ।
ਤੇ ਦੋਸਤੋ, ਅੱਖਾਂ ਦੇ ਵਿੱਚ ਪੀਲਾਪਨ ਵੀ ਆ ਜਾਂਦਾ ਮਰੀਜ਼ ਦੇ। ਦੋਸਤੋ, ਜਿਹੜਾ ਇਹ Hepatitis C ਦਾ ਵਾਇਰਸ ਆ, ਇਹ ਸਾਡੇ ਸਰੀਰ 'ਚ ਜੌਂਡਸ ਪੈਦਾ ਕਰਦਾ, ਪੀਲੀਆ ਪੈਦਾ ਕਰਦਾ, ਜਿਹਨੂੰ ਅਸੀਂ acute hepatitis acute viral hepatitis ਵੀ ਕਹਿੰਦੇ ਆ। ਤੇ ਦੋਸਤੋ, ਜਿਹੜਾ ਕਈ ਲੋਕਾਂ ਦੇ ਲੱਛਣ ਆਉਂਦੇ ਹੀ ਨਹੀਂ, ਸਿੱਧਾ ਪਰਮਾਨੈਂਟ ਪੱਕਾ ਡੈਮੇਜ ਹੁੰਦਾ ਹੈ ਲਿਵਰ ਦਾ, ਸਿੱਧਾ ਲਿਵਰ ਖਰਾਬ ਹੀ ਹੁੰਦਾ ਹੈ। ਦੋਸਤੋ, ਜਿਹੜੇ ਮੈਂ ਤੁਹਾਨੂੰ ਲੱਛਣ ਦੱਸੇ ਆ, ਇਹ ਅਕਿਊਟ ਵਾਇਰਲ ਹੈਪੇਟਾਈਟਸ ਵਿੱਚ ਆਉਂਦੇ, ਜਿਹੜੇ ਆਪਣੇ ਆਪ ਹੌਲੀ ਹੌਲੀ ਟਾਈਮ ਪਾ ਕੇ ਠੀਕ ਹੋ ਜਾਂਦੇ ਆ। ਦੋਸਤੋ, ਮੰਨਿਆ ਗਿਆ ਵੀ ਸੌ ਚੋਂ ਸੱਤਰ ਪਰਸੈਂਟ ਮਰੀਜ਼ਾਂ ਦਾ ਜਿਹੜਾ ਲਿਵਰ ਆ, ਉਹ ਇਹ ਪੱਕੇ ਤੌਰ ਤੇ ਡੈਮੇਜ ਕਰ ਦਿੰਦਾ ਏ Hepatitis C, ਸਰੋਸਿਸ ਕਰ ਦਿੰਦਾ ਲਿਵਰ ਦਾ, ਤੇ ਉਸ ਤੋਂ ਬਾਅਦ ਲਿਵਰ ਦਾ ਕੈਂਸਰ ਵੀ ਹੋਣ ਦਾ ਖਤਰਾ ਵੱਧ ਜਾਂਦਾ ਤੇ ਬਹੁਤੇ ਮਰੀਜ਼ਾਂ ਨੂੰ ਤਾਂ ਕੈਂਸਰ ਹੋ ਵੀ ਜਾਂਦਾ। ਤੇ ਜਿਹੜੇ ਤੀਹ ਪਰਸੈਂਟ ਮਰੀਜ਼ ਆ ਇਹਦੇ ਚੋਂ ਸੌ ਚੋਂ, ਉਹ ਆਪਣੇ ਆਪ ਮਤਲਬ ਇਹਨਾਂ ਲੱਛਣਾਂ ਤੋਂ ਬਾਅਦ ਠੀਕ ਹੋ ਜਾਂਦੇ ਆ। ਦੋਸਤੋ, ਹੁਣ ਗੱਲ ਆਉਂਦੀ ਆ ਵੀ ਸਾਨੂੰ ਪਤਾ ਕਿਵੇਂ ਲੱਗੂਗਾ ਵੀ ਸਾਨੂੰ Hepatitis C ਚੱਲ ਰਿਹਾ, ਕਾਲਾ ਪੀਲੀਆ ਹੋ ਗਿਆ। ਦੋਸਤੋ, ਇਹਦਾ ਬਲੱਡ ਟੈਸਟ ਆਉਂਦਾ ਏ H C V viral load, ਜਿਹਦੇ ਵਿੱਚ ਮਰੀਜ਼ ਦਾ ਮਤਲਬ ਚੈੱਕ ਕੀਤਾ ਜਾਂਦਾ ਖੂਨ 'ਚ ਵੀ Hepatitis C ਵਾਇਰਲ ਹੈਗਾ ਤੇ ਉਹਦੀ ਮਾਤਰਾ ਕਿੰਨੀ ਆ, ਸੰਖਿਆ ਕਿੰਨੀ ਆ। ਤੇ ਦੋਸਤੋ, ਇਹਦੇ ਜੀਨੋਟਾਈਪ ਦਾ ਵੀ ਪਤਾ ਲੱਗ ਜਾਂਦਾ, ਮਤਲਬ ਇਹਦੀਆਂ ਕਿਸਮਾਂ ਵਾਇਰਲ ਵਾਇਰਸ ਦੀਆਂ ਕਿਹੜੀਆਂ ਕਿਹੜੀਆਂ, ਜੀਨੋਟਾਈਪ ਵਨ ਆ, ਜੀਨੋਟਾਈਪ ਟੂ ਆ ਕਿ ਥ੍ਰੀ ਆ। ਤੇ ਦੋਸਤੋ, ਸਾਡੇ ਦੇਸ਼ 'ਚ ਜਿਹੜਾ ਜ਼ਿਆਦਾਤਰ ਜੀਨੋਟਾਈਪ ਜਿਹੜੀ ਕਿਸਮ ਦਾ ਪਾਇਆ ਜਾਂਦਾ, ਉਹ ਟੂ ਤੇ ਥ੍ਰੀ ਪਾਇਆ ਜਾਂਦਾ ਹੈ। ਤੇ ਜਿਹੜਾ ਟੂ ਤੇ ਥ੍ਰੀ ਆ, ਇਹਦੇ ਤੇ ਦਵਾਈਆਂ ਦਾ ਬੜਾ ਵਧੀਆ ਅਸਰ ਹੋ ਜਾਂਦਾ ਹੈ, ਜਿਹੜਾ ਸਾਡੇ ਦੇਸ਼ 'ਚ ਪਾਇਆ ਜਾਂਦਾ। ਤੇ ਦੋਸਤੋ, ਸੌ ਚੋਂ ਤੀਹ ਪਰਸੈਂਟ ਮਰੀਜ਼ਾਂ ਦਾ ਜਿਹੜਾ Hepatitis C ਆ, ਜਿਹੜੇ ਲੱਛਣ ਮੈਂ ਪਹਿਲਾਂ ਦੱਸੇ ਆ, ਉਹ ਆਪਣੇ ਆਪ ਮਤਲਬ ਸੈਲਫ ਲਿਮਿਟਿੰਗ ਹੁੰਦਾ ਏ, ਉਹ ਲੱਛਣ ਠੀਕ ਹੋ ਜਾਂਦੇ ਆ। ਪਰ ਜਿਹੜੇ ਸੱਤਰ ਪਰਸੈਂਟ ਮਰੀਜ਼ ਆ, ਉਹਨਾਂ ਦਾ ਲਿਵਰ ਡੈਮੇਜ ਕਰ ਦਿੰਦਾ ਏ ਵਾਇਰਸ, ਸਰੋਸਿਸ ਕਰ ਦਿੰਦਾ ਏ, ਕੈਂਸਰ ਕਰ ਦਿੰਦਾ ਲਿਵਰ ਦਾ। ਤੇ ਦੋਸਤੋ, ਹੁਣ ਅਸੀਂ ਗੱਲ ਕਰਦੇ ਹਾਂ ਕੀ ਇਹਦਾ ਇਲਾਜ ਸੰਭਵ ਆ। ਦੋਸਤੋ, Hepatitis C ਤੋਂ ਸਾਡੇ ਦਵਾਈਆਂ ਆਉਂਦੀਆਂ ਏ, ਗੋਲੀਆਂ ਆਉਂਦੀਆਂ, ਜਿਨ੍ਹਾਂ ਦਾ ਤਿੰਨ ਮਹੀਨੇ ਦਾ ਵੀ ਕੋਰਸ ਹੁੰਦਾ ਕਰਾਇਆ ਜਾਂਦਾ ਤੇ ਛੇ ਮਹੀਨੇ ਦਾ ਵੀ ਕਰਾਇਆ ਜਾਂਦਾ। ਤੇ ਦੋਸਤੋ, ਜੇ ਮਰੀਜ਼ ਇਹ ਦਵਾਈਆਂ ਇਹ ਕੋਰਸ ਪੂਰਾ ਕਰ ਲੈਂਦਾ ਏ, ਤਾਂ ਸਾਡੀ ਮੈਡੀਕਲ ਸਾਇੰਸ ਦਾਅਵਾ ਕਰਦੀ ਆ ਵੀ ਸੌ ਪਰਸੈਂਟ ਦੇ ਲਗਭਗ ਮਤਲਬ ਇਲਾਜ ਹੋ ਜਾਂਦਾ ਮਰੀਜ਼ ਦਾ, ਮਰੀਜ਼ ਠੀਕ ਹੋ ਜਾਂਦਾ ਇਹਨਾਂ ਦਵਾਈਆਂ ਨਾਲ। ਤੇ ਦੋਸਤੋ, ਜਿਹੜੇ ਲੋਕ ਦਵਾਈਆਂ ਨਾਲ ਨਹੀਂ ਠੀਕ ਹੁੰਦੇ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੱਤਰ ਪਰਸੈਂਟ ਲੋਕਾਂ ਦਾ ਲਿਵਰ ਡੈਮੇਜ ਹੋ ਜਾਂਦਾ ਏ ਕਾਲੇ ਪੀਲੀਏ ਨਾਲ, Hepatitis C ਨਾਲ। ਸੋ ਅਖੀਰ ਤੇ ਉਹਨਾਂ ਦਾ ਇੱਕੋ ਹੀ ਮਤਲਬ ਇਲਾਜ ਬਚਦਾ ਏ ਲਿਵਰ ਟਰਾਂਸਪਲਾਂਟ ਦਾ। ਸੋ ਸਾਡੇ ਦੇਸ਼ 'ਚ ਵੀ ਸੁਵਿਧਾ ਹੈਗੀ ਲਿਵਰ ਟਰਾਂਸਪਲਾਂਟ ਦੀ। ਤੇ ਦੋਸਤੋ, ਜੇ ਇਹਦੀ ਵੈਕਸੀਨੇਸ਼ਨ ਦੀ ਗੱਲ ਕਰੀਏ, Hepatitis B ਦੀ ਵੈਕਸੀਨੇਸ਼ਨ ਹੈਗੀ ਆ, Hepatitis A ਦੀ ਵੈਕਸੀਨੇਸ਼ਨ ਹੈਗੀ ਆ। ਸੋ ਜੇ ਅਸੀਂ ਇਹ ਵੈਕਸੀਨ ਲਵਾ ਲੈਂਦੇ ਆ ਤਾਂ ਸਾਨੂੰ ਪੂਰੀ ਜ਼ਿੰਦਗੀ Hepatitis B ਜਾਂ Hepatitis A ਨਹੀਂ ਹੋ ਸਕਦਾ। ਸੋ Hepatitis C ਦੀ ਹਜੇ ਤੱਕ ਕੋਈ ਵੈਕਸੀਨੇਸ਼ਨ ਨਹੀਂ ਆਈ।
ਸੋ ਇਹਦਾ ਬਚਾਅ ਹੀ ਠੀਕ ਆ, ਇਹ ਤੋਂ ਬਚੇ ਰਹਿਣਾ ਹੀ ਠੀਕ ਰਹੇਗਾ ਤੇ ਸ਼ਾਇਦ ਆਉਣ ਵਾਲੇ ਸਮੇਂ 'ਚ ਜਲਦ ਇਹਦੀ ਵੈਕਸੀਨੇਸ਼ਨ ਵੀ ਆ ਜੇ। ਦੋਸਤੋ, ਹੁਣ ਅਸੀਂ ਗੱਲ ਕਰਦੇ ਹਾਂ ਵੀ ਅਸੀਂ ਇਹ ਤੋਂ ਕਿਵੇਂ ਬਚਿਆ ਜਾ ਸਕਦਾ ਹੈ, ਉਹ ਕਿਹੜੇ-ਕਿਹੜੇ ਤਰੀਕੇ ਆ ਜਿਨ੍ਹਾਂ ਨਾਲ ਅਸੀਂ ਬਚ ਸਕਦੇ ਹਾਂ ਕਾਲੇ ਪੀਲੀਏ ਤੋਂ। ਦੋਸਤੋ, ਸਭ ਤੋਂ ਪਹਿਲਾਂ ਤਾਂ ਜਦੋਂ ਵੀ ਤੁਸੀਂ ਕਿਤੇ ਟੀਕਾ ਲਵਾਉਣ ਜਾਂਦੇ ਆ ਤਾਂ ਧਿਆਨ ਰੱਖੋ ਕਿ ਸਟਰਲਾਈਜ਼ ਹੈ ਪ੍ਰੋਪਰ ਜਾਂ ਨਵੀਂ ਸੂਈ ਤੁਹਾਡੇ ਲਾ ਰਹੇ, ਨਵਾਂ ਟੀਕਾ ਲਾ ਰਹੇ ਆ। ਤੇ ਦੋਸਤੋ, ਜੇ ਤੁਸੀਂ ਕਿਤੇ ਆਪਰੇਸ਼ਨ ਕਰਾਉਣ ਜਾਂਦੇ ਤਾਂ ਉਸ ਜਗ੍ਹਾ ਤੋਂ ਆਪਰੇਸ਼ਨ ਕਰਾਓ ਜਿੱਥੇ ਸਾਰੀਆਂ ਸੁਵਿਧਾਵਾਂ ਹੋਣ, ਸਟਰਲਾਈਜੇਸ਼ਨ ਪ੍ਰੋਪਰ ਸਹੀ ਤਰੀਕੇ ਨਾਲ ਹੋਈ ਹੋਵੇ। ਤੇ ਦੋਸਤੋ, ਜੇ ਕਦੇ ਤੁਹਾਨੂੰ ਬਲੱਡ ਟਰਾਂਸਫਿਊਜ਼ਨ ਦੀ, ਖੂਨ ਦੀ ਲੋੜ ਪਵੇ ਤਾਂ ਖੂਨ ਉੱਥੋਂ ਹੀ ਲੈਣਾ ਚਾਹੀਦਾ ਆਪਦੇ ਮਰੀਜ਼ ਵਾਸਤੇ ਜਿੱਥੇ ਮਤਲਬ ਸਰਟੀਫਾਈਡ ਰਜਿਸਟਰਡ ਬਲੱਡ ਬੈਂਕ ਆ ਜਿਹੜਾ, ਜਿੱਥੇ ਮਤਲਬ ਖੂਨ ਦਾ ਪ੍ਰੋਪਰ ਸਾਰੇ ਟੈਸਟ ਕੀਤੇ ਗਏ ਆ। ਸੋ ਇਹਨਾਂ ਰਜਿਸਟਰਡ ਬਲੱਡ ਬੈਂਕਾਂ ਤੋਂ ਹੀ ਖੂਨ ਲੈਣਾ ਚਾਹੀਦਾ ਹਮੇਸ਼ਾ। ਤੇ ਦੋਸਤੋ, ਜੇ ਤੁਸੀਂ ਟੈਟੂ ਵੀ ਬਣਾਉਣ ਜਾਂਦੇ ਤਾਂ ਧਿਆਨ ਰੱਖੋ ਵੀ ਨਵੀਂ ਸੂਈ ਮਤਲਬ ਵਰਤੀ ਜਾਵੇ ਤੁਹਾਡੇ ਤੇ। ਸੋ ਨਸ਼ਿਆਂ ਦਾ ਇਸਤੇਮਾਲ ਹੀ ਨਾ ਕਰੋ ਤਾਂ ਜੋ ਸਾਨੂੰ ਇਹ ਐਵੇਂ ਦੀਆਂ ਨਾਮੁਰਾਦ ਬਿਮਾਰੀਆਂ ਲੱਗ ਹੀ ਨਾ ਸਕਣ। ਸੋ ਜਿਹੜੀ ਮੈਂ ਜਾਣਕਾਰੀ ਦਿੱਤੀ ਆ ਕਾਲੇ ਪੀਲੀਏ ਬਾਰੇ, Hepatitis C ਬਾਰੇ, ਕਾਫੀ ਲੋਕਾਂ ਨੂੰ ਇਸ ਚੀਜ਼ ਦਾ ਨਹੀਂ ਪਤਾ ਵੀ ਕੀ ਇਹਦਾ ਪੱਕਾ ਇਲਾਜ ਹੈਗਾ ਏ ਤੇ ਕਿਹੜੇ-ਕਿਹੜੇ ਮਤਲਬ ਕਿੰਨਾ ਕਿੰਨਾ ਕਾਰਨਾਂ ਕਰਕੇ ਫੈਲਦਾ ਏ। ਸੋ ਇਹ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਲਈ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਪੇਜ ਨੂੰ ਵੀ ਫੋਲੋ ਕਰ ਲਓ ਤਾਂ ਜੋ ਆਉਣ ਵਾਲੀਆਂ ਜਿਹੜੀਆਂ ਮੈਂ ਵੀਡੀਓਜ਼ ਬਣਾਉਣਾ ਸਿਹਤ ਨੂੰ ਲੈ ਕੇ, ਉਹ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਸੋ ਇਜਾਜ਼ਤ ਦਿਓ, ਧੰਨਵਾਦ।